Nawanshahr Doaba YouTube channel ਤੇ ਅਸੀਂ ਅਕਸਰ ਹੀ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਖਬਰਾਂ ਨੂੰ ਪੇਸ਼ ਕਰਦੇ ਰਹਿੰਦੇ ਹਾਂ ਤੇ ਆਮ ਲੋਕਾਂ ਨੂੰ ਵੀ ਇਸ ਤੋਂ ਸੁਚੇਤ ਹੋ ਜਾਣਾ ਚਾਹੀਦਾ ਹੈ। ਗੱਲ ਅਸੀਂ ਹੁਣ ਫਿਲੌਰ ਦੀ ਕਰ ਰਹੇ ਹਾਂ। ਨਿਰਮਲ ਕੌਰ ਜੋ ਕਿ ਮੱਥਾ ਟੇਕ ਕੇ ਸੈਰ ਕਰ ਰਹੀ ਸੀਗੀ, ਘਰ ਤੋਂ ਵੀ ਕੋਈ ਜ਼ਿਆਦਾ ਦੂਰ ਨਹੀਂ ਸੀ। ਦੱਸਿਆ ਗਿਆ ਹੈ ਕਿ ਦੋ ਔਰਤਾਂ ਸਵਿਫਟ ਗੱਡੀ ਵਿੱਚ ਸਵਾਰ ਸਨ ਤੇ ਇੱਕ ਉਹਨਾਂ ਦੇ ਨਾਲ ਜੋ ਸੀ ਉਹ ਡਰਾਈਵਰ ਸੀ, ਜਿਨ੍ਹਾਂ ਨੇ ਕਿ ਜੋ ਦੱਸਿਆ ਗਿਆ ਔਰਤ ਵੱਲੋਂ ਕਿ ਉਹ ਔਰਤਾਂ ਗੱਡੀ ਦੇ ਵਿੱਚੋਂ ਉਤਰੀਆਂ ਤੇ ਨਿਰਮਲ ਕੌਰ ਨੂੰ ਪਹਿਲਾਂ ਇੱਕ ਔਰਤ ਨੇ ਜੱਫੀ ਪਾਈ ਤੇ ਫਿਰ ਦੂਸਰੀ ਔਰਤ ਨੇ ਜੱਫੀ ਪਾ ਲਈ। ਇਹ ਜੱਫੀ ਪਾ ਕੇ ਹੀ ਉਹਨਾਂ ਨੇ ਉਸ ਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਇਹ ਔਰਤਾਂ ਉਸ ਦੀਆਂ ਬਾਲੀਆਂ ਲਾਹ ਲਈਆਂ ਨੇ। ਬੜੀ ਹੀ ਚੁਸਤੀ ਫੁਰਤੀ ਦੇ ਨਾਲ ਇਸ ਔਰਤ ਦੀਆਂ ਕੰਨਾਂ ਦੇ ਵਿੱਚੋਂ ਜੋ ਬਾਲੀਆਂ ਪਈਆਂ ਸਨ, ਉਹਨਾਂ ਲੁਟੇਰੀਆਂ ਨੇ ਲਾਹ ਲਈਆਂ। ਤੇ ਉਹਨਾਂ ਲੁਟੇਰੀਆਂ ਨੇ ਉਸ ਔਰਤ ਨੂੰ ਦੇਖੋ ਕਿਸ ਤਰ੍ਹਾਂ ਚੱਕਰ ਦੇ ਵਿੱਚ ਪਾ ਦਿੱਤਾ। ਪਹਿਲਾਂ ਉਸ ਇੱਕ ਔਰਤ ਨੇ ਉਸ ਨਿਰਮਲ ਕੌਰ ਨੂੰ ਜੱਫੀ ਪਾਈ ਤੇ ਕਿਹਾ, "ਭੈਣੇ, ਤੂੰ ਸਾਨੂੰ ਤਾਂ ਨਹੀਂ ਪਛਾਣਿਆ, ਪਰ ਅਸੀਂ ਤੈਨੂੰ ਪਹਿਚਾਣ ਲਿਆ ਹੈ।" ਫਿਰ ਦੂਸਰੀ ਔਰਤ ਨੇ ਜੱਫੀ ਪਾਈ। ਇਹ ਜੱਫੀ ਇੰਨੀ ਮਹਿੰਗੀ ਹੋਈ ਕਿ ਉਸ ਔਰਤ ਦੀਆਂ ਇਹਨਾਂ ਦੋ ਲੁਟੇਰੀਆਂ ਨੇ ਕੰਨਾਂ ਦੇ ਵਿੱਚੋਂ ਬਾਲੀਆਂ ਹੀ ਲਾਹ ਲਈਆਂ ਤੇ ਬਾਲੀਆਂ ਲਾਹ ਕੇ ਫਰਾਰ ਹੋ ਗਏ। ਨਿਰਮਲ ਕੌਰ ਜਦੋਂ ਉੱਥੋਂ ਥੋੜ੍ਹੀ ਦੂਰ ਗਈ, ਉਸ ਨੂੰ ਉਸ ਵਕਤ ਤੇ ਪਤਾ ਨਹੀਂ ਲੱਗਾ ਕਿ ਕੰਨਾਂ ਦੇ ਵਿੱਚੋਂ ਬਾਲੀਆਂ ਲਾਹ ਲਈਆਂ ਨੇ। ਪਰ ਦੇਖੋ, ਔਰਤਾਂ ਕਿੰਨੀਆਂ ਸ਼ਾਤਰ ਨੇ, ਕਿੰਨੀਆਂ ਉਹ ਮਤਲਬ ਹੈਗੀਆਂ ਐਕਸਪਰਟ ਹੋਣਗੀਆਂ ਇਸ ਕੰਮ ਦੇ ਵਿੱਚ ਕਿ ਕੰਨ ਦੇ ਵਿੱਚੋਂ ਬਾਲੀਆਂ ਲਾਹੀਆਂ, ਪਰ ਨਿਰਮਲ ਕੌਰ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਉਸ ਦੇ ਕੰਨ ਦੇ ਵਿੱਚੋਂ ਇਹਨਾਂ ਲੁਟੇਰੀਆਂ ਔਰਤਾਂ ਨੇ ਬਾਲੀਆਂ ਲਾਹ ਲਈਆਂ ਨੇ। ਜਦੋਂ ਨਿਰਮਲ ਕੌਰ ਥੋੜ੍ਹੀ ਜਿਹੀ ਦੂਰ ਤੇ ਗਈ ਤਾਂ ਉਸਨੇ ਜਿਸ ਤਰ੍ਹਾਂ ਕਿ ਕੰਨਾਂ ਨੂੰ ਹੱਥ ਲਾਇਆ ਤੇ ਦੇਖਿਆ, ਦੋਹਾਂ ਕੰਨਾਂ ਦੇ ਵਿੱਚ ਉਸ ਦੀਆਂ ਵਾਲੀਆਂ ਜਿਹੜੀਆਂ ਸਨ, ਉਹ ਨਹੀਂ ਸਨ ਔਰ ਲੁਟੇਰੀਆਂ ਜਿਹੜੀਆਂ ਉਹ ਫਰਾਰ ਹੋ ਗਈਆਂ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਅਸੀਂ ਸਾਰਿਆਂ ਨੂੰ ਹੀ ਇੱਕ Nawanshahr Doaba YouTube channel ਰਾਹੀਂ ਅਕਸਰ ਹੀ ਬੇਨਤੀ ਕਰਦੇ ਹਾਂ, ਇਹਨਾਂ ਲੁਟੇਰਿਆਂ ਦਾ, ਲੁੱਟਾਂ ਖੋਹਾਂ ਕਰਨ ਵਾਲਿਆਂ ਦਾ ਅਨੋਖਾ ਹੀ ਤਰੀਕਾ ਹੈ। ਔੜ, ਫਿਲੌਰ, ਜ਼ਿਲ੍ਹਾ ਨਵਾਂਸ਼ਹਿਰ, ਬੰਗਾ ਆਦਿ ਏਰੀਏ ਦੇ ਵਿੱਚ ਇਹ ਔਰਤਾਂ ਗੱਡੀ ਦੇ ਵਿੱਚੋਂ ਹੀ ਆਉਂਦੀਆਂ ਹਨ ਔਰ ਕਈ ਵਾਰ ਅਸੀਂ ਤੁਹਾਨੂੰ ਖਬਰਾਂ ਦਿਖਾ ਚੁੱਕੇ ਹਾਂ, ਪਰ ਅਸੀਂ ਹਾਂ ਕਿ ਸੁਚੇਤ ਨਹੀਂ ਹੁੰਦੇ, ਇਹਨਾਂ ਲੁਟੇਰੀਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ ਤੇ ਉਲਟਾ ਆਪਣਾ ਨੁਕਸਾਨ ਕਰਾ ਬੈਠਦੇ ਹਾਂ। ਨਿਰਮਲ ਕੌਰ ਨੇ ਦੱਸਿਆ ਕਿ ਉਸ ਦੀਆਂ ਵਾਲੀਆਂ ਦਾ ਜਿਹੜਾ ਵਜ਼ਨ ਹੈਗਾ, ਉਹ ਕਰੀਬ ਕਰੀਬ 1 ਤੋਲਾ ਦੇ ਕਰੀਬ ਹੋਏਗਾ, ਮਤਲਬ ਕਿ 70-80 ਹਜ਼ਾਰ ਦਾ ਜਿਹੜਾ ਆ ਕਿ ਉਹਨਾਂ ਦਾ ਇਹ ਨੁਕਸਾਨ ਹੋ ਗਿਆ ਹੈਗਾ। ਅਸੀਂ Nawanshahr Doaba YouTube channel ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਕੋਈ ਵੀ ਤੁਹਾਨੂੰ ਉਤਰ ਕੇ ਜਿਸ ਨੂੰ ਤੁਸੀਂ ਖੁਦ ਨਹੀਂ ਪਛਾਣਦੇ, ਔਰਤਾਂ ਜਾਂ ਮਰਦ, ਤੁਹਾਨੂੰ ਜੋ ਮਰਜ਼ੀ ਕਹੀ ਜਾਣ ਕਿ ਉਹ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੀ ਜਾਣ ਪਛਾਣ ਦੇ ਨੇ, ਉਹਨਾਂ ਦੀ ਤੁਹਾਡੀ ਵਾਕਫੀ ਆ। ਇਹ ਔਰਤਾਂ ਇਸ ਤਰ੍ਹਾਂ ਦੀਆਂ ਸ਼ਾਤਰ ਨੇ ਕਿ ਤੁਹਾਡਾ ਘਰ ਦਾ ਅਤਾ ਪਤਾ, ਤੁਹਾਡਾ ਨਾਮ ਆਦਿ ਸਾਰਾ ਕੁਝ ਕਿਸੇ ਨਾ ਕਿਸੇ ਤਰੀਕੇ ਨਾਲ ਪਤਾ ਕਰ ਲੈਂਦੀਆਂ ਨੇ। ਲੱਗਦਾ ਹੈ ਕਿ ਪਹਿਲਾਂ ਇਹ ਕਾਫੀ ਮਿਹਨਤ ਕਰਦੇ ਨੇ, ਉਸ ਤੋਂ ਬਾਅਦ ਦੇ ਵਿੱਚ ਫਿਰ ਇਹ ਤੁਹਾਨੂੰ ਇੰਜ ਮਿਲਦੇ ਨੇ ਕਿ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਆ ਤੁਹਾਨੂੰ ਇੱਕ ਕਿਸਮ ਦਾ ਹਿਪਨੋਟਾਈਜ਼ ਕਰ ਦਿੰਦੇ ਨੇ। ਤੁਹਾਨੂੰ ਇੰਜ ਲੱਗਦਾ ਆ ਕਿ ਉਹ ਤੁਹਾਡੇ ਜਾਣ ਪਛਾਣ ਦੇ ਨੇ, ਪਰ ਕਦੀ ਵੀ ਅਜਿਹੀਆਂ ਔਰਤਾਂ ਜਾਂ ਤੁਹਾਨੂੰ ਮਿਲਦੀਆਂ ਨੇ, ਤੁਸੀਂ ਖੁਦ ਸੋਚਣਾ ਹੈ ਹੁਣ ਕਿ ਜਿਨ੍ਹਾਂ ਨੂੰ ਤੁਸੀਂ ਖੁਦ ਨਹੀਂ ਜਾਣਦੇ, ਉਹ ਚਾਹੇ ਜੋ ਮਰਜ਼ੀ ਕਹੀ ਜਾਣ, ਕਦੀ ਵੀ ਉਹਨਾਂ ਦੀ ਗੱਡੀ ਦੇ ਵਿੱਚ ਨਾ ਬੈਠੋ। ਆਓ ਦੇਖਦੇ ਹਾਂ ਔਰਤ ਨੇ ਕੀ ਕਿਹਾ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਅਜਿਹੀਆਂ ਠੱਗ ਔਰਤਾਂ ਨੂੰ ਜਿਹੜੀ ਆ ਕਿ ਨੱਥ ਪਾਈ ਜਾਵੇ, ਤਾਂ ਜੋ ਭੋਲੇ ਭਾਲੇ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਆ ਕੰਨਾਂ ਵਿੱਚੋਂ ਕਦੀ ਵਾਲੀਆਂ ਲਾਹੁੰਦੇ ਨੇ ਤੇ ਹੋਰ ਨੁਕਸਾਨ ਹੁੰਦਾ ਹੈ, ਉਸ ਤੋਂ ਬਚਿਆ ਜਾ ਸਕੇ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਨਿਰਮਲ ਕੌਰ।
ਵੀ ਪਤਾ ਲੱਗਾ ਸਵੇਰੇ ਤੁਹਾਡੀਆਂ ਕੋਈ ਬਾਲੀਆਂ ਲਾਹ ਕੇ ਲੈ ਗਿਆ?
ਹਾਂਜੀ।
ਕਿੱਦਾਂ?
ਮੈਨੂੰ ਜੀ ਉਹਨੇ ਗੱਡੀ ਮੇਰੇ ਬਰੋਬਰ ਰੋਕ ਲਈ, ਮੈਂ ਆਈ ਸੀ ਜਗ੍ਹਾ ਤੋਂ ਮੱਥਾ ਟੇਕ ਕੇ।
ਅੱਛਾ।
ਤਾਂ ਉਹਨੇ ਗੱਡੀ ਰੋਕ ਲਈ। ਉਹ ਕਹਿੰਦੀਆਂ, "ਭੈਣ ਤੂੰ ਤਾਂ, ਭੈਣ ਸਾਡੀ ਸੈਰ ਕਰਦੀ ਫਿਰਦੀ ਆ।"
ਲੇਡੀ ਸੀਗੀਆਂ ਵਿੱਚ?
ਦੋ ਲੇਡੀਆਂ ਸੀ।
ਅੱਛਾ, ਦੋ ਲੇਡੀਆਂ ਸੀ।
ਇੱਕ ਸੀ ਜੀ ਡਰਾਈਵਰ ਹੈਗਾ।
ਅੱਛਾ।
ਤੇ ਉਹਨੇ ਮੈਨੂੰ ਜੱਫੀ ਪਾ ਲਈ ਇੱਕ ਨਾ, ਤਾਂ ਦੂਈ ਨੇ ਵੀ ਉੱਠ ਕੇ ਜੱਫੀ ਪਾ ਲਈ।
ਅੱਛਾ, ਗੱਡੀ 'ਚ ਉਤਰ ਕੇ ਨਾ?
ਹਾਂ।
ਅੱਛਾ।
ਬੈਠੀਆਂ ਨਹੀਂ, ਵਿੱਚ ਬੈਠੀਆਂ ਨਹੀਂ।
ਨਹੀਂ, ਤੁਹਾਨੂੰ ਹਾਕ ਮਾਰੀ ਸੀ ਉਹਨੇ?
ਮੈਨੂੰ ਉਹਨੇ ਆਪ ਗੱਡੀ ਰੋਕ ਲਈ ਹੈ ਨਾ ਮੇਰੇ ਬਰੋਬਰ ਆਣ ਕੇ।
ਅੱਛਾ।
ਤਾਂ ਕਹਿੰਦੀ, "ਤੂੰ ਤਾਂ ਨਹੀਂ ਸਾਨੂੰ ਪਛਾਣਿਆ, ਅਸੀਂ ਤੈਨੂੰ ਪਛਾਣਿਆ।"
ਅੱਛਾ।
ਤਾਂ ਮੈਨੂੰ ਜੱਫੀ ਪਾ ਲਈ ਉਹਨੇ ਇੱਕ ਨਾ।
ਹਾਂ।
ਤਾਂ ਦੂਈ ਨੇ ਵੀ ਉੱਠ ਕੇ ਜੱਫੀ ਪਾ ਲਈ।
ਅੱਛਾ।
ਜਦੋਂ ਉਹ ਦੂਈ ਨੇ ਲਾਹ ਲਈ ਇੱਕ ਪਹਿਲਾਂ, ਹਾਂ, ਤੇ ਉਹ ਦੂਈ ਨੇ ਵੀ ਉੱਠ ਕੇ ਲਾਹ ਲਈ। ਮੈਨੂੰ ਕੋਈ ਪਤਾ ਨਹੀਂ ਲੱਗਾ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਮੈਨੂੰ ਨਹੀਂ, ਜਦ ਮੈਂ ਇੰਨੀ ਕੁ ਬਾਟ ਆਈ ਹਾਂ, ਤੇ ਮੇਰੇ ਅਚਾਨਕ ਹੀ ਆ ਗਿਆ।
ਅੱਛਾ।
ਇਹਦਾ ਭਰਾ ਵੀ ਬੈਠਾ ਸਾਹਮਣੇ।
ਅੱਛਾ।
ਜੇ ਕੁਛ ਕਹਿੰਦੀਆਂ ਤਾਂ ਮੈਂ ਰੌਲੀ ਨਾ ਪਾਉਂਦੀ। ਕੁਛ ਨਹੀਂ ਮੈਨੂੰ ਕਿਹਾ ਉਹਨੇ।
ਅੱਛਾ।
ਤਾਂ ਮੈਂ ਜਦ ਨਾ ਏਦਾਂ ਕੰਨਾਂ ਨੂੰ ਹੱਥ ਜਰਾ ਫੜੋਈ ਤਾਂ ਮੇਰੇ ਕੰਨਾਂ 'ਚ ਕੁਛ ਨਾ, ਮੈਂ ਕਿਹਾ, "ਹਾਏ ਹੋਏ, ਮੈਂ ਰੌਲੀ ਪਾਉਣਾ।" ਅੱਛਾ। ਹਾਏ, ਮੈਂ ਕਿਹਾ, "ਮੇਰੀਆਂ ਤਾਂ ਬਾਲੀਆਂ ਲਾਹ ਕੇ ਲੈ ਗਏ।" ਅੱਛਾ। ਇਹ ਮੁੰਡਾ ਉੱਠ ਕੇ ਤੇ ਭਰਾ ਆ ਗਿਆ।
ਜੀ।
ਕਹਿੰਦਾ, "ਬੀਬੀ, ਕੀ ਹੋਇਆ?"
ਹਾਂ।
ਮੈਂ ਕਿਹਾ, "ਬਾਲੀਆਂ ਲੈ ਆ।" ਕਹਿੰਦੇ, "ਜਿਹੜੀ ਗੱਡੀ ਖੜੀ ਸੀ?" ਮੈਂ ਕਿਹਾ, ਦੋ ਮੈਂ ਕਿਹਾ ਜਨਾਨੀਆਂ ਸੀਗੀਆਂ, ਇੱਕ ਬੰਦਾ ਸੀ।
ਅੱਛਾ। ਗੱਡੀ ਆਈ ਕਿੱਧਰ ਸਾਈਡ ਤੋਂ ਸੀ?
ਇਹ ਇੱਧਰੋਂ ਆਈ ਆ, ਆਪਣੇ
ਨੂਰ ਮਹਿਲ ਸਾਈਡ ਤੋਂ ਨਾ?
ਹਾਂਜੀ।
ਓਕੇ। ਚਿੱਟੇ ਰੰਗ ਦੀ ਗੱਡੀ ਸੀ?
ਚਿੱਟੇ ਰੰਗ ਦੀ ਗੱਡੀ।
ਓਕੇ। ਤੁਸੀਂ ਸੈਰ ਕਰ, ਮੱਥਾ ਟੇਕਣ ਗਏ ਸੀ ਜਗ੍ਹਾ ਤੇ ਤੁਸੀਂ?
ਸੈਰ ਹੀ ਕਰਕੇ ਆਈ ਹਾਂ।
ਅੱਛਾ, ਸੈਰ ਹੀ ਕਰਕੇ ਆਏ ਆ।
ਹਾਂ, ਅਜੇ ਆਪਣੇ ਹੀ ਇਹਨਾਂ ਦੇ ਕਾਮਰੇਡ ਦੇ ਤਾਂ ਘਰਾਂ ਦੇ ਮੂਹਰੇ ਆਈ ਹਾਂ।
ਓਕੇ, ਕਿੰਨੀਆਂ ਕੁ ਭਾਰੀਆਂ ਵਾਲੀਆਂ ਸੀਗੀਆਂ ਤੁਹਾਡੀਆਂ?
ਭਾਰੀਆਂ ਹੁਣ ਤੋਲੇ ਦੀਆਂ ਸੀ।
ਤੋਲੇ ਦੀਆਂ ਹੈਗੀਆਂ ਸੀ? ਅੱਛਾ, ਤੋਲੇ ਦੀਆਂ ਸੀ। ਯਾਨੀ ਕਿ ਤੁਹਾਡਾ 80-90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਨਾ?
ਹੋ ਗਿਆ ਜੀ, ਤੁਹਾਨੂੰ ਪਤਾ ਹੀ ਆ ਹੁਣ ਕਿੰਨਾ ਮਹਿੰਗਾ ਸੋਨਾ। ਓਕੇ। ਮੈਨੂੰ ਬੋਲਣਾ ਵੀ ਸਾਰੀਆਂ ਮੈਂ ਲਾਉਣੀ ਹੈ ਨਾ, ਮੈਂ ਕਹਿਣਾ, ਉਹ, ਮੈਂ ਕਹਿਣਾ।
ਇਹ ਨਹੀਂ ਪਤਾ ਕਿਆ।
ਅੱਜ ਸਵੇਰੇ ਇੱਕ ਦੁਰਘਟਨਾ ਘਟੀ ਹੈਗੀ ਆ ਤੁਹਾਡੇ ਘਰ ਦੇ ਸਾਹਮਣੇ। ਬੀਬੀ ਸੈਰ ਕਰਦੀ ਸੀ, ਉਹਦੀਆਂ ਬਾਲੀਆਂ ਲਾਹ ਕੇ ਲੈ ਗਏ ਹੈਗੇ ਆ। ਸਵਿਫਟ ਵਿੱਚ ਦੋ ਬੀਬੀਆਂ ਆਈਆਂ ਹੈਗੀਆਂ। ਪਹਿਲਾਂ ਉਹਨੇ ਅਪਰਾ ਸਾਈਡ ਤੇ ਕਾਫੀ ਹੜਦੰਗ ਮਚਾਇਆ ਸੀ, ਕਾਫੀ ਲੁੱਟ ਖੋਹ ਕੀਤੀ ਹੈਗੀ ਆ ਉਹਨੇ, ਤੇ ਹੁਣ ਫਿਲੌਰ ਸਾਈਡ ਨੂੰ ਆ ਗਈਆਂ ਹੈਗੀਆਂ। ਅੱਜ ਤੁਹਾਡੇ ਘਰ ਦੇ ਸਾਹਮਣੇ ਇਹ ਸਾਰੀ ਇਹ ਘਟਨਾ ਵਾਪਰੀ ਹੈਗੀ ਆ। ਤੁਹਾਨੂੰ ਕਿਵੇਂ ਪਤਾ ਲੱਗਾ ਔਰ ਕਿਤੇ ਗੱਡੀ ਉਹ ਸੀਸੀਟੀਵੀ ਕੈਮਰੇ ਵਿੱਚ ਆਈ?
ਮੈਂ ਲਗਭਗ 8 ਕੁ ਵਜੇ ਦਾ ਸਮਾਂ ਸੀਗਾ। ਮੈਂ ਘਰ ਦੇ ਅੰਦਰ ਹੀ ਸੀਗਾ। ਮੇਰਾ ਬ੍ਰਦਰ ਜਿਹੜਾ ਸੀ ਕਰਨੈਲ, ਉਹ ਬਾਹਰ ਬੈਠਾ ਸੀਗਾ। ਸਵਿਫਟ ਗੱਡੀ ਆਈ ਆ, ਜਿਹਦੇ ਵਿੱਚ ਦੋ ਬੀਬੀਆਂ ਤੇ ਇੱਕ ਡਰਾਈਵਰ ਸੀਗਾ। ਉਹ ਬੀਬੀ ਨੂੰ ਮਿਲਣ ਦੇ ਬਹਾਨੇ, ਰਿਸ਼ਤੇਦਾਰੀ ਦੇ ਤੌਰ ਤੇ ਵੀ ਸਾਡੀ ਭੈਣ ਲੱਗਦੀ ਆ, ਤੇ ਉਹ ਉਹਨਾਂ ਦੀਆਂ ਵਾਲੀਆਂ ਜਿਹੜੀਆਂ ਦੋਨਾਂ ਹੀ ਉਹ ਖਿੱਚ ਕੇ ਲੈ ਗਏ। ਤੇ ਉਸ ਤੋਂ ਬਾਅਦ ਜਦੋਂ ਅਸੀਂ ਕੈਮਰਾ ਚੈੱਕ ਕੀਤਾ ਤੇ ਉਹਦੇ ਵਿੱਚ ਸਵਿਫਟ ਗੱਡੀ ਆ ਜਿਹੜੀ ਹੌਲੀ ਜਿਹੜੀ ਜਾ ਰਹੀ ਆ, ਉਹ ਹੀ ਸਿਰਫ ਆਈ ਆ, ਨਾ ਉਹਦੇ ਵਿੱਚ ਕੋਈ ਵਾਰਦਾਤ ਜੋ ਹੋ ਰਹੀ ਆ ਉਹਦਾ ਨਹੀਂ ਕੋਈ ਵੀ ਆਇਆ। ਅੱਛਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਲਗਾਤਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਆ, ਲੁੱਟਾਂ ਖੋਹਾਂ ਹੋ ਰਹੀਆਂ, ਜਿਹੜੀਆਂ ਗੱਡੀ ਸਵਿਫਟ ਆ, ਉਹ ਪਹਿਲਾਂ ਅਪਰਾ ਵਾਲੀ ਸਾਈਡ ਤੇ ਫਿਰਦੀ ਸੀ, ਤਲਵਾ ਰੋਡ ਤੇ ਫਿਰਦੀ ਸੀ। ਪਹਿਲਾਂ ਅੱਜ ਤੋਂ 2-4 ਮਹੀਨੇ ਪਹਿਲਾਂ ਇੱਥੇ ਫਿਲੌਰ ਵੀ ਤਿੰਨ ਚਾਰ ਵਾਰਦਾਤਾਂ ਹੋ ਗਈਆਂ, ਪਹਿਲਾਂ ਵਾਲੀਆਂ ਲਾਹ ਕੇ ਲੈ ਗਏ। ਜਿਹੜੀਆਂ ਬੀਬੀਆਂ ਸਤਸੰਗ ਸੁਣਨ ਜਾਂਦੀਆਂ, ਉਹਨਾਂ ਦੀਆਂ ਵੀ ਵਾਲੀਆਂ ਲਾਹੀਆਂ। ਤੇ ਅੱਜ ਜਿਹੜੀ ਘਟਨਾ ਆ ਵਾਪਰੀ, ਇਹ ਸਾਡੀ ਬੀਬੀ ਦੀਆਂ ਵਾਲੀਆਂ ਜਿਹੜੀਆਂ ਆ, ਅੱਜ ਸਵਿਫਟ ਗੱਡੀ ਵਾਲੀਆਂ ਬੀਬੀਆਂ ਜਿਹੜੀਆਂ ਉਹ ਲਾਹ ਕੇ ਲੈ ਗਈਆਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜੀ ਗੱਡੀ ਘੁੰਮ ਰਹੀ ਆ ਲਗਾਤਾਰ ਹੀ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਆ, ਇਹਨੂੰ ਜਲਦੀ ਤੋਂ ਜਲਦੀ ਗੱਡੀ ਨੂੰ ਕਾਬੂ ਕੀਤਾ ਜਾਵੇ, ਜਿਹਦੀਆਂ ਵਿੱਚ ਬੀਬੀਆਂ ਆ, ਜਿਹੜੀਆਂ ਚੋਰੀ ਕਰਦੀਆਂ, ਜਿਹੜੀਆਂ ਲੁੱਟਾਂ ਖੋਹ ਕਰਦੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ।
ਜਿੱਦਾਂ ਇਲਾਕੇ ਵਿੱਚ ਕਾਫੀ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਸ਼੍ਰੀ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਮੈਂ ਕਿਹਾ ਤੁਹਾਡੇ ਘਰ ਦੇ ਵੀ ਸਾਹਮਣੇ ਲੱਗੇ ਹੈਗੇ ਆ, ਆਸੇ ਪਾਸੇ ਹੋਰ ਕੇ ਤੁਸੀਂ ਕੋਈ ਚੈੱਕ ਕੀਤਾ, ਉਹ 'ਚ ਕੁਛ ਆਇਆ?
ਅਸਲ 'ਚ ਅਸੀਂ ਆਪਣੇ ਇਹ ਚੈੱਕ ਕੀਤਾ ਆ। ਮੈਂ ਐਸਐਚਓ ਸਾਹਿਬ ਨੂੰ 8:30 ਵਜੇ ਦਾ ਫੋਨ ਕੀਤਾ, ਹਜੇ ਤੱਕ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ। ਓਕੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਲੁੱਟਾਂ ਖੋਹਾਂ ਹੈ ਜਲਦੀ ਤੋਂ ਜਲਦੀ ਬੰਦ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਨਾਲ ਲੈ ਕੇ ਇੱਥੇ ਧਰਨਾ ਪ੍ਰਦਰਸ਼ਨ ਹੋਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਇਹ ਪ੍ਰਸ਼ਾਸਨ ਦੀ ਹੋਊਗੀ। ਤੇ ਅਸੀਂ ਲੋਕਾਂ ਦੀ ਬਹਾਲੀ ਲਈ ਮੰਗ ਕਰਦੇ ਹਾਂ ਵੀ ਲੋਕਾਂ ਨੂੰ ਜਿਹੜਾ ਪ੍ਰਸ਼ਾਸਨ ਆ ਉਹ ਚੰਗਾ ਮਿਲੇ ਤੇ ਲੋਕੀ ਆਪਣੇ ਜਿਹੜਾ ਡਰ ਦਾ ਮਾਹੌਲ ਆ ਉਹਦੇ ਵਿੱਚੋਂ ਨਿਕਲਣ। ਤੇ ਅੱਜ ਲੋਕ ਜਿਹੜੇ ਡਰ ਦੇ ਮਾਹੌਲ ਦੇ ਵਿੱਚ ਰਹਿ ਰਹੇ ਆ। ਇੱਥੇ ਹੁਣੇ ਥੋੜ੍ਹੇ ਦਿਨਾਂ ਦੀ ਗੱਲ ਆ, 4 ਲੱਖ ਰੁਪਈਆ ਘਰੋਂ ਚੋਰ ਲੈ ਗਏ ਤੇ ਇਦਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਨੱਥ ਪਾਈ ਜਾਵੇ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।